ਇੱਕ ਗੱਲ ਸਮਝ ਲਓ ਆਵਾਜ਼ ਹੋਵੇ ਨਾ ਹੋਵੇ ਪਰ ਹਰ ਬੰਦਾ ਹਰ ਪਾਰਟੀ ਹਰ ਬੰਦਾ ਨਮਾਇੰਦਾ ਕੋਸ਼ਿਸ਼ ਕਰਦਾ ਏ ਵੀ ਸਾਰੇ ਮੇਰੀ ਆਪਣੀ ਆਪਣੀ ਪਾਰਟੀ ਜੁਆਇਨ ਕਰਨ ਇਹ ਚ ਕੋਈ ਨਵੀਂ ਗੱਲ ਥੋੜੀ ਹੈ ਹਰ ਬੰਦਾ ਜਿਹੜਾ ਏ ਉਹ ਕੋਸ਼ਿਸ਼ ਕਰਦਾ ਏ ਵੀ ਕੋਈ ਵੀ ਲੀਡਰ ਆ ਜਿਹੜਾ ਭਾਈ ਤੁਸੀਂ ਸਾਡੀ ਪਾਰਟੀ ਜੁਆਇਨ ਕਰੋ ਇਸ ਕਰਕੇ ਏਡੀ ਇਹ ਕੋਈ ਬੜੀ ਗੱਲ ਆ ਆਡੀਓ ਤੁਹਾਡੀ ਨਹੀਂ ਮੈਂ ਕਹਿੰਦਾ ਮੇਰੀ ਆਡੀਓ ਹੈ ਜਾਂ ਨਹੀਂ ਹੋਏ ਜੇ ਤੁਸੀਂ ਆਡੀਓ ਨੂੰ ਮੰਨਦੇ ਹੋ ਤੇ ਉਹ ਜੀ ਆਪਣੀ ਪਾਰਟੀ ਲਈ ਕੋਈ ਕਹਿੰਦਾ ਵੀ ਮੇਰੀ ਪਾਰਟੀ ਮੈਂ ਤੁਹਾਡੇ ਮੂਰੇ ਕਹਿਣਾ ਹੁਣ ਵੀ ਵੀ ਸਾਰੇ ਭਾਈ ਸਾਡੀ ਬੀਜੇਪੀ ਜੁਆਇਨ ਕਰੋ ਲੇਕਿਨ ਬੈਂਕ ਕਲਰ ਤੋਂ ਇੱਕ ਗੱਲ ਕਹੀ ਹੈ ਕਿ ਇਹ ਪ੍ਰਧਾਨ ਮੰਤਰੀ ਇਸ ਵੇਲੇ ਸਿੱਖ ਪੇਸ ਤੋਂ ਇੰਨਾ ਐਮੀਆ ਦੇ ਰਹੇ ਨੇ ਕਿ ਜੇਕਰ ਕੋਈ ਨਕਲੀ ਪੱਗ ਬਣ ਕੇ ਵੀ ਮੈਂ ਕਹਿੰਦਾ ਇਹ ਗੱਲ ਛੱਡੋ ਕੀ ਕਹੀ ਨਹੀਂ ਕਹੀ ਉਹ ਉਹ ਫੈਸਲਾ ਉਹ ਤਾਂ ਜਿਹੜਾ ਇਹ ਅਸੀਂ ਜਿਹੜਾ ਇਹ ਉਹ ਬਾਅਦ ਚ ਆਈਟੀ ਨੂੰ ਸ਼ਿਕਾਇਤ ਕਰਾਂਗੇ ਤੇ ਜਿਨੇ ਇਹ ਇਹ ਵੀ ਸ਼ਿਕਾਇਤ ਕਰਾਂਗੇ ਵੀ ਜਿਹਨੂੰ ਜਿਹੜੀਆਂ ਨੇ ਇਹ ਚਲਾਈ ਆ ਕਿਉਂਕਿ ਇਹਦੇ ਉੱਤੇ ਬੜਾ ਇਲੈਕਸ਼ਨਾਂ ਦੇ ਵਿੱਚ ਇਹੋ ਜਿਹੀਆਂ ਵੀਡੀਓਆਂ ਜਿਹੜੀਆਂ ਨੇ ਜਾਂ ਉਹ ਸਰਕੂਲੇਟ ਰੋਜ਼ ਹੋਣੀਆਂ ਐ ਇਹ ਚ ਕੋਈ ਨਵੀਂ ਗੱਲ ਥੋੜੀ ਆ ਆ ਮੇਰੀ ਆਵਾਜ਼ ਆ ਜਿਹੜੀ ਤੁਹਾਡੇ ਮੂਰੇ ਆ ਇਹਦੀ ਆਵਾਜ਼ ਦਾ ਜੋ ਮਰਜ਼ੀ ਬਣਾ ਲਓ ਅੱਜ ਕੱਲ ਕੰਪਿਊਟਰ ਤੇ ਬੈਠ ਕੇ ਜੋ ਮਰਜ਼ੀ ਪਰ ਦੂਜੀ ਗੱਲ ਜੇ ਪਾਰਟੀ ਜੁਆਇਨ ਕਰਨ ਵਾਲੀ ਗੱਲ ਕਹੀ ਆ ਤੇ ਉਹ ਤਾਂ ਹਰੇਕ ਪਾਰਟੀ ਕੋਸ਼ਿਸ਼ ਕਰਦੀ ਆ ਵੀ ਹਾਰ ਸਾਡੀ ਪਾਰਟੀ ਕੋਈ ਵੀ ਜੁਆਇਨ ਕਰੇ ਹਰੇਕ ਨੂੰ ਅਸੀਂ ਤਾਂ ਕਵਾਂਗੇ ਲੇਕਿਨ ਬੈਸ ਬ੍ਰਦਰ ਨੂੰ ਤਾਂ ਉੱਤੇ ਹਮੇਸ਼ਾ ਟਿੱਪਣੀ ਕਰਦੇ ਆ ਰਹੇ ਹੋ ਲੇਕਿਨ ਉਹਨਾਂ ਨੇ ਕੋਈ ਪੋਚ ਕਰਨ ਦੀ ਕੋਸ਼ਿਸ਼ ਕੀਤੀ ਨਹੀਂ ਮੈਂ ਤਾਂ ਤੁਹਾਡੀ ਗੱਲ ਇੱਕ ਕਰ ਰਹ ਪੀਪਾ ਇਹ ਸਦੇ ਸਾਰਿਆਂ ਨੂੰ ਕਹਿੰਨੇ ਆ ਵੀ ਸਾਡੀ ਪਾਰਟੀ ਚ ਆਓ ਸਰ ਤੁਹਾਡੀ ਪਾਰਟੀ ਚ ਹੀ ਸੀਗੇ ਸਰ ਤੁਹਾਡੀ ਪਾਰਟੀ ਨਾਲ ਹੀ ਜੁੜੇ ਹੋਏ ਸੀਗੇ ਇਹ ਇਸ ਕੱਲ ਦਾ ਕੋਈ ਮਤਲਬ ਮੇਰੇ ਨਾਲ ਵੈਸ ਕਰਨਾ ਜਾਂ ਇਹਦੇ ਵਜ੍ਹਾ ਵੀ ਨਹੀਂ ਸੀ ਜੇ ਹੈ ਸੀ ਮੈਂ ਤਾਂ ਇਹ ਗੱਲ ਕਹਿ ਰਹੇ ਆ ਵੀ ਅਸੀਂ ਤਾਂ ਸਾਰਿਆਂ ਨੂੰ ਹੀ ਕਮਾਂਗੇ ਟੈਲੀਫੋਨ ਕਰ ਕਰਕੇ ਵੀ ਸਾਡੀ ਭਾਈ ਪਾਰਟੀ ਆਓ ਬੀਜੇਪੀ ਨੂੰ ਜੁਆਇਨ ਕਰੋ ਸਰ ਇਹ ਲੱਗਦਾ ਕੀ ਹੈ ਕਿ ਇਹ ਜਿਹੜੇ ਰਾਜਾਵੜਿੰਗ ਵੱਲੋਂ ਸਾਜ਼ਿਸ਼ ਹੈ ਜਾਂ ਯਾਰ ਇਸ ਗੱਲ ਤੇ ਆਪਾਂ ਕਿਉਂ ਪੈਣਾ ਸੀ ਤੇ ਡਿਵੈਲਪਮੈਂਟ ਦੀ ਗੱਲ ਕਰਦੇ ਆਂ हां इस गल दी आईटी ਮੈਂ ਕਿਵੇਂ ਨੂੰ ਜਿਹੜੀ ਉਹ ਸਾਡੇ ਵੱਲੋਂ ਕੰਪਲੀਟ ਕਰਾਂਗੇ ਇਹ ਇੱਕ ਨਹੀਂ ਇਹ ਤਾਂ ਰੋਜ ਇਹ ਜਿਹਿਆਂ ਹੁਣ ਇਹ ਜਿਹੜੀਆਂ ਜਿਹੜੀਆਂ ਚੀਜ਼ਾਂ ਇਹ ਚੱਲਣੀਆਂ ਮੈਂ ਕਿਹਾ ਜੀ ਇਹ ਜੀ ਨੇ ਵਿਚਾਰੀ ਕੀਤੀ ਹੈ ਬੈਂਸ ਬ੍ਰਦਰ ਨੇ ਆਪਣੇ ਫੇਸਬੁਕ ਤੇ ਪੇਜ ਤੇ ਲਾਈ ਜੀ ਨੇ ਵੀ ਜਾਰੀ ਕੀਤੀ ਹੈ ਕੀ ਹੋਇਆ ਕੀ ਨਹੀਂ ਹੋਇਆ ਉਹ ਆਪਣੇ ਮਹਿਕਮੇ ਦੇਖਣਗੇ ਸਮੇ ਤਾਂ ਇੰਨਾ ਇੱਕ ਤਿਉਹਾਰ ਦਾ ਉਸਤਵ ਆ ਇੱਕ ਬਹੁਤ ਵੱਡਾ ਲੋਕਾਂ ਦੇ ਮੰਚ 'ਤੇ ਇੱਕ ਹੋਰ ਵੀ ਬਹੁਤ ਵੱਡੀ ਗੱਲ ਆ ਇੱਕ ਪਾਸੇ ਜਿਹੜਾ ਪੰਜਾਬ ਨੂੰ ਵੰਡਣ ਵਾਲੀਆਂ ਤਾਕਤਾਂ ਆਏ ਜਿਹਦਾ ਨੌ ਅੰਮ੍ਰਿਤਪਾਲਾ ਜਿਨੇ ਪੰਜਾਬ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਪੰਜਾਬ ਨੂੰ ਵੰਡਣ ਦੀ ਕੋਸ਼ਿਸ਼ ਕੀਤੀ ਇੱਕ ਪਾਸੇ ਉਹ ਲੋਕ ਨੇ ਜਿਹੜੇ ਅੱਜ ਖਡੂਰ ਸਾਹਿਬ ਤੋਂ ਇਲੈਕਸ਼ਨ ਲੜ ਰਹੇ ਆ ਇੱਕ ਪਾਸੇ ਮੋਦੀ ਜੀ ਤੇ ਅਸੀਂ ਦੇਸ਼ ਨੂੰ ਜੋੜਨ ਵਾਲੇ ਵੀ ਦੇਸ਼ ਅੱਜ ਇਹ VOTER ਨੇ ਫੈਸਲਾ ਕਰਨਾ ਹੈ ਪੰਜਾਬ ਦੇ ਨੇ ਵੀ ਉਹ ਕੀ ਪੰਜਾਬ ਨੂੰ ਪੰਜਾਬ ਰੱਖਣਾ ਚਾਹੁੰਦੇ ਆ ਜਾਂ ਕੀ ਅਮਰਿਤਪਾਲ ਵਰਗੇ ਜਿਹੜੇ ਉੱਥੇ ਖੜੇ ਆ ਉਹਨਾਂ ਨੂੰ ਖਾਲਿਸਤਾਨ ਬਣਾਉਣਾ ਚਾਹੁੰਦੇ ਆ ਖਾਸ ਤੌਰ ਤੇ ਲੁਧਿਆਣੇ ਦੇ ਲੋਕ ਇਹ ਬਹੁਤ ਫਿਕਰ ਵਾਲੀ ਗੱਲ ਆ ਵੀ ਜਦੋਂ ਇੱਕ ਪਾਸੇ ਮੋਦੀ ਸਾਹਿਬ ਅਸੀਂ ਲੋਕ ਦੇਸ਼ ਨੂੰ ਤੇ ਲੁਧਿਆਣੇ ਨੂੰ ਵੰਡਣ ਵਾਲੀ ਗੱਲ ਕਰ ਰਹੇ ਆ ਇੱਕ ਪਾਸੇ ਉਹ ਲੋਕ ਖੜੇ ਨੇ ਜਿਹੜੇ ਦੇਸ਼ ਨੂੰ ਤੋੜਨ ਦੀ ਗੱਲ ਕਰਦੇ ਆ ਤੇ ਇਹ ਫੈਸਲਾ ਅੱਜ ਲੁਧਿਆਣੇ ਵਾਲਿਆਂ ਨੇ ਕਰਨਾ ਏ ਵੀ ਆਪਾਂ ਪੰਜਾਬ ਨੂੰ ਪੰਜਾਬ ਰੱਖਣਾ ਏ ਲੁਧਿਆਣੇ ਨੂੰ ਲੁਧਿਆਣਾ ਰੱਖਣਾ ਜਾਂ ਅਮਰਿਤਪਾਲ ਅਲਗੇ ਰੋਗ ਜਿਹੜੇ ਉਹਨਾਂ ਦੇ ਹਰ ਜਗ੍ਹਾ ਕੈਂਡੀਡੇਟ ਖੜੇ ਕੀਤੇ ਆ ਜਾਂ ਆਪਾਂ ਦੇਸ਼ ਨੂੰ ਤੋੜਨ ਤੇ ਵੰਡਣ ਵਾਲੇ ਤਾਕਤਾਂ ਨੂੰ ਸਪੋਰਟ ਕਰਨੀ ਆ ਇਹ ਬਹੁਤ ਵੱਡਾ ਚੈਲੰਜ ਅੱਜ ਲੋਕਾਂ ਦੇ ਮੂਰੇ ਇਹ ਆ ਚੁੱਕਿਆ ਏ ਸਾਡੇ ਲੁਧਿਆਣੇ ਦੇ ਲੋਕਾਂ ਮੂਰੇ ਜਲ ਹੱਲ ਕਰਵਾਣਾ ਚਾਹੀਦਾ ਸੀ ਲੋ ਜੀ ਇਹ ਚ ਕੀ ਸ਼ੱਕ ਨੁਕਸਾਨ ਤਾਂ ਬਹੁਤ ਵੱਡਾ ਹੋ ਰਿਹਾ ਇੰਡਸਟਰੀ ਨੂੰ ਰੋਜ਼ ਨਿਤ ਨੇਮ ਹੋ ਰਿਹਾ ਏ ਤੇ ਮੈਂ ਇਸੇ ਕਰਕੇ ਅਸੀਂ ਸਾਰੇ ਬੀਜੇਪੀ ਵਾਲੇ ਲੱਗੇ ਆ ਵੀ ਇਹ ਐਨ ਇਹਨਾਂ ਨੇ ਜਿਹੜਾ ਹੁਣ ਐਡੀਟੇਸ਼ਨ ਕੁਝ ਗਰੁੱਪਾਂ ਨੇ ਕੀਤਾ ਸੀ ਉਹਨਾਂ ਨੇ ਜਾਣ ਬੁੱਝ ਕੇ ਬਿਲਕੁਲ ਇਲੈਕਸ਼ਨ ਕੋਡ ਚ ਕੀਤਾ ਏ ਜਦੋਂ ਕੁਝ ਹੋਈ ਨਹੀਂ ਸਕਦਾ ਆਡਰ ਕੈਂਸਲ ਹੋ ਗਏ ਮੈਂ ਬਹੁਤ بڑے بڑے ਆਰਡਰ ਕੈਂਸਲ ਹੋ ਗਏ ਬਹੁਤ ਵੱਡੀਆਂ ਕੰਪਨੀਆਂ ਨੈਸ਼ਨਲ ਇੰਟਰਨੈਸ਼ਨਲ ਕੰਪਨੀਆਂ ਜਿਹੜੀਆਂ ਉਹ ਮਾਲ ਨਹੀਂ ਭੇਜ ਰਹੀਆਂ ਉਹ ਮਾਲ ਲੈ ਨਹੀਂ ਰਹੀਆਂ ਇਹ ਸਾਰਾ ਕੁਛ 4 ਤਰੀਕ ਤੋਂ ਬਾਅਦ ਇੱਕਦਮ ਤੁਹਾਨੂੰ ਮੈਂ ਜਿਵੇਂ ਕੇ ਕੇ ਆਏ ਵੀ ਰੈੱਡ ਕਾਰਪਟ ਵਿਛਾ ਕੇ ਇਹਨਾਂ ਦੀ ਹਰ ਚੀਜ਼ ਹੱਲ ਕਰਾਂਗੇ ਉਹ ਜ਼ਿੰਮੇਵਾਰੀ ਲੈ ਕੇ ਤਾਂ ਹੀ ਜੀ ਬੀ ਜੀ ਪੀ ਜਾਣਗੇ